ਦੋਸਤੋ, ਆਪਾਂ ਆ ਗਏ ਸੀ ਖੇਤ, ਬੂਟੇ ਆਪਾਂ ਦਿੱਤੇ ਲਾ, ਆਹ ਨਵੇਂ ਲਾਏ ਆ ਜਾਮਣਾ, ਤੇ ਬਾਕੀ ਆ ਪਹਿਲਾਂ ਦੇ ਲੱਗੇ ਹੋਏ ਆ ਆਪਣੇ, ਸਾਡੇ ਸਾਨੂੰ ਸਾਰੇ ਦਿਸਣਗੇ। ਆ ਨਵੇਂ ਆ ਗਏ ਸਾਰੇ, ਵੀਹ ਵੀਹ ਫੁੱਟ ਤੇ ਲਾਤੀਆਂ ਜਾਮਣਾ। ਵਿੱਚ ਨਿੰਮਾਂ ਖੜੀਆਂ, ਬਰਮਾ ਡੇਕਾਂ, ਅੱਗੇ ਸਾਰੇ ਦਰਖਤ ਆਪਣੇ ਉਹ ਤੁਹਾਨੂੰ ਦਿਸਦੇ ਹੋਣੇ, ਬੋਰ ਤੱਕ ਖੜੇ। ਉਹ ਸਾਰੀ ਝਿੜੀ ਬਣਾਈ ਹੈ ਬੋਰ ਤੇ ਦਰਖਤਾਂ ਦੀ ਆਪਾਂ। ਆ ਸਾਰੇ ਆ ਗਏ। ਪੂਰਾ ਧਿਆਨ ਰੱਖੀਦਾ ਵਾਤਾਵਰਨ ਦੀ, ਕੋਸ਼ਿਸ਼ ਕਰੀਦੀ ਹੈ ਜਿੰਨਾ ਕੁ ਹੋ ਸਕੇ ਆਪਦੇ ਵੱਲੋਂ ਕਰੀਦੀ ਹੈ। ਅਰਜਨ ਆ ਗਿਆ, ਆ ਜਾਮਨ ਪਹਿਲਾਂ ਦੀ ਖੜੀ ਹੈ। ਆਵੇ ਸਾਰੇ ਅੱਗੇ ਪਿਲਕਣ, ਜਾਮਣ, ਬਰਮਾ ਡੇਕ। ਨਾਲ ਦੀ ਨਾਲ ਇਹਨਾਂ ਦਾ ਧਿਆਨ ਵੀ ਰੱਖੀਦਾ ਹੈ, ਅੱਗ ਤੋਂ ਵੀ ਬਚਾਉਣ ਦੀ ਕੋਸ਼ਿਸ਼ ਕਰੀਦੀ ਹੈ। ਕਈ ਵਾਰ ਪਾਸਿਓਂ ਅੱਗ ਆ ਕੇ ਸਾਰੇ ਸੜ ਜਾਂਦੇ ਆ। ਅਰਜਨ ਆਪਣਾ ਵਿਰਾਸਤੀ ਰੁੱਖ, ਜਾਮਣਾ, ਸੁੱਖ ਚੈਨ ਸਾਰੇ ਆ ਗਏ ਇਹ। ਇੱਥੇ ਕੁਛ ਮਾੜੀ ਸੋਚ ਵਾਲੇ ਲੋਕ ਵੀ ਹੁੰਦੇ ਆ, ਕੱਟ ਜਾਂਦੇ ਆ। ਆਹ ਦੇਖੋ ਉੱਤੋਂ ਆਹ ਬੂਟਾ ਆਹ ਵੇਖੋ, ਆਹ ਵੇਖੋ ਕੱਟਿਆ ਵਾ। ਸ਼ਰਾਰਤ ਵੇਖੋ ਕਿੰਨੀ ਮਾੜੀ ਸੋਚ ਆ, ਆਪਦੇ ਵਾਹਨ 'ਚ ਮੇਰੇ ਲੱਗੇ ਵੇ। ਆਹ ਨਾਲ ਖਾਲਾ ਕਿੰਨੀ ਜਗ੍ਹਾ, ਫਿਰ ਅੱਗੇ ਪੱਕਾ ਖਾਲਾ ਹੈ, ਫਿਰ ਵੀ ਪਤਾ ਨਹੀਂ ਕੀ ਤਕਲੀਫ ਹੈ। ਉਹ ਸਾਹਮਣੇ ਤੁਹਾਨੂੰ ਦਿਖਾਉਣਾ ਮੈਂ, ਉਹ ਸਾਰੇ ਆਪਣੇ ਆ ਸਾਰੇ ਵੱਡੇ ਦਰਖਤ ਆ ਗਏ। ਆਹ ਸਾਰੇ ਐਂ ਪਈ ਵੱਲ ਨੂੰ ਜਦੋਂ ਆਪਾਂ ਜਾਂਦੇ ਹਾਂ, ਆਹ ਸਾਰੇ ਲੱਗੇ। ਤਿੰਨ ਕਿੱਲਿਆਂ ਦੇ ਮੱਥੇ 'ਚ ਘੱਟੋ ਘੱਟ ਮੇਰੇ ਹਿਸਾਬ ਨਾਲ ਹੋ ਗਏ ਹੋਣੇ ਸਾਰੇ ਸੱਤਰ ਅੱਸੀ ਬੂਟੇ। ਇਹ ਤਾਂ ਥੋੜ੍ਹੀ ਜਿਹੀ ਆਪਾਂ ਨੂੰ ਮਾਰ ਪੈਂਦੀ ਹੈ, ਜ਼ਮੀਨ ਠੇਕੇ 'ਤੇ ਹੁੰਦੀ ਹੈ ਅਤੇ ਵਾਹਣ ਜਦੋਂ ਅੱਗ ਲਾਉਂਦੇ ਆ ਉਦੋਂ ਸਾੜ ਸੂੜ ਦਿੰਦੇ ਆ, ਪਰ ਆਪਾਂ ਨੇ ਕੋਸ਼ਿਸ਼ ਕਰੀਦੀ ਹੈ ਬਚਾਅ ਕਰੀਏ, ਬਚਤ ਕਰੀਏ। ਦੋਸਤੋ, ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ? ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਫਾਲੋ ਕਰਿਓ, ਫੇਸਬੁੱਕ 'ਤੇ, YouTube 'ਤੇ ਸਬਸਕ੍ਰਾਈਬ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਵੱਧ ਤੋਂ ਵੱਧ ਦਰਖਤ ਲਾਉਣ ਦੀ, ਕਿ ਆਪਾਂ ਵਾਤਾਵਰਨ ਦੇ ਵਿੱਚ ਯੋਗਦਾਨ ਪਾ ਸਕੀਏ ਵੱਧ ਤੋਂ ਵੱਧ। ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਦਾ ਫਾਇਦਾ ਹੀ ਹੋਣਾ, ਨੁਕਸਾਨ ਨਹੀਂ ਹੋਣਾ ਗਾ। ਆਕਸੀਜਨ ਦੀ ਕਿੰਨੀ ਘਾਟ ਹੈ, ਪੰਛੀਆਂ ਨੂੰ ਕਿੰਨਾ ਫਾਇਦਾ ਦਰਖਤਾਂ ਦਾ, ਉਹਨਾਂ ਦੇ ਟਿਕਾਣੇ ਬਣਨਗੇ। ਠੀਕ ਹੈ ਦੋਸਤੋ।